Doctor Akash Goyal, emergency medical officer ਮੈਂ ਸਿਵਲ ਹਸਪੀਟਲ ਖੰਨਾ।
ਤੇ ਡਾਕਟਰ ਸਾਹਿਬ, ਕੀ ਇਨਸੀਡੈਂਟ ਹੋਇਆ ਜਿਹੜੇ ਪੇਸ਼ੈਂਟਸ ਆਏ ਸੀ?
ਇਹ ਸਾਡੇ ਕੋਲ ਬਰਨ ਕੇਸ ਆਏ ਸੀਗੇ। ਕੋਈ ਪੰਜਾਬ ਸਟੀਲ ਮਿੱਲ ਹੈ ਨੀਅਰ ਮੰਡੀ ਗੋਬਿੰਦਗੜ੍ਹ, ਅਤੇ ਉੱਥੋਂ ਸਾਡੇ ਕੋਲ ਇਕੱਠੇ 7 ਕੇਸ ਆਏ ਨੇ ਬਰਨ ਦੇ, ਅਤੇ ਸੀਰੀਅਸ ਸੀਗੀ ਕੰਡੀਸ਼ਨ। ਵਿੱਚੋਂ 2 ਪੇਸ਼ੈਂਟ ਫਿਰ ਵੀ ਸਟੇਬਲ ਸੀ, ਲੇਕਿਨ ਬਾਕੀ ਦੇ 5 ਜ਼ਿਆਦਾ ਸੀਰੀਅਸ ਸੀਗੇ ਜਿਹੜੇ ਸੀਗੇ ਪੇਸ਼ੈਂਟ।
ਤੇ ਫਿਰ ਉਹਨਾਂ ਦਾ ਇਲਾਜ ਵਗੈਰਾ ਉੱਥੇ ਚੱਲ ਰਿਹਾ ਕਿ?
ਹਾਂ, ਉਹਨਾਂ ਨੂੰ ਅਸੀਂ ਜਿਹੜੀ ਫਸਟ ਏਡ ਜਿਹੜੀ ਪੋਸੀਬਲ ਸੀਗੀ, ਇੰਜੈਕਸ਼ਨਸ, ਐਮਰਜੈਂਸੀ ਸਾਰਾ ਕੁਛ ਅਸੀਂ ਦੇ ਦਿੱਤਾ ਅਤੇ ਡਰੈਸਿੰਗਸ ਵਗੈਰਾ ਜੋ ਕਰ ਸਕਦੇ ਸੀ ਪੋਸੀਬਲ ਮੈਕਸੀਮਮ ਕਰਤਾ। ਬਾਕੀ ਅਸੀਂ ਉਹਨਾਂ ਨੂੰ ਕਿਉਂਕਿ ICU ਚਾਹੀਦਾ ਸੀਗਾ ਤਾਂ ਰਜਿੰਦਰਾ ਹੋਸਪਿਟਲ ਪਟਿਆਲਾ ਰਿਕਮੈਂਡ ਕੀਤਾ ਸੀਗਾ, ਬਟ ਉਹਨਾਂ ਦੇ ਜਿਹੜੇ ਫੈਕਟਰੀ ਦੇ ਓਨਰ ਸੀ ਉਹਨਾਂ ਦੀ ਰਿਕੁਐਸਟ 'ਤੇ ਉਹਨਾਂ ਨੂੰ ਹੁਣ ਫਿਰ ਅਸੀਂ DMC Ludhiana refer ਕੀਤਾ। ਉਹ ਕਹਿੰਦੇ ਵੀ ਬਾਕੀ ਹੋਰ ਵੀ ਕੇਸਿਸ ਸੀ ਉਹਨਾਂ ਦੇ, ਉਹ ਡਾਇਰੈਕਟ ਉਹ DMC ਲੈ ਕੇ ਗਏ ਨੇ, ਤਾਂ ਅਸੀਂ ਫਿਰ ਇਹ ਕੇਸਿਸ ਵੀ ਉਹਨਾਂ ਦੇ ਉੱਥੇ ਰੈਫਰ ਕੀਤੇ।
ਤੇ ਕਿੰਨੇ ਕੁ ਪਰਸੈਂਟ ਬਰਨ ਸੀਗੇ ਜੀ ਉਹ?
ਬਰਨ ਤਾਂ ਦੇਖੋ ਆਲਮੋਸਟ ਕੁਛ ਪੇਸ਼ੈਂਟਸ ਦੇ ਤਾਂ 100% ਬਰਨ ਹੀ ਕਹਿ ਕੇ ਚੱਲੋ ਤੁਸੀਂ, ਠੀਕ ਹੈ, ਪੂਰੀ ਬਾਡੀ ਸੀ, ਅਤੇ ਕੁਛ 50% ਸੀ, 70%, ਮਤਲਬ ਸਵੀਅਰ ਬਰਨ।
ਕੋਈ ਕੈਜੂਅਲਟੀ ਤਾਂ ਨਹੀਂ?
ਨਹੀਂ, ਹਾਲੇ ਤੱਕ ਤਾਂ ਨਹੀਂ। ਮੈਂ ਸਟੇਬਲ ਕਰਕੇ ਉਹਨਾਂ ਨੂੰ ਰੈਫਰ ਕੀਤਾ ਪੇਸ਼ੈਂਟਸ ਨੂੰ, ਅਤੇ ਮੇਰੇ ਕੋਲੋਂ ਠੀਕ ਗਏ ਨੇ ਫਿਲਹਾਲ, ਲੇਕਿਨ ਕੰਡੀਸ਼ਨ ਉਹਨਾਂ ਦੀ ਨਾਜ਼ੁਕ ਹੀ ਹੈ। ਅੱਗੇ ਜਾ ਕੇ ਕੁਛ ਵੀ ਚਾਂਸਿਸ ਹੋ ਸਕਦੇ ਆ, ਹਜੇ ਕੁਛ ਕਮੈਂਟ ਨਹੀਂ ਕਰ ਸਕਦੇ ਇਸ ਚੀਜ਼ 'ਤੇ। ਕੇਅਰ ਦੇ ਹਿਸਾਬ ਨਾਲ ਵੀ ਅਤੇ ਉਹਨਾਂ ਦੀ ਬਾਡੀ ਕਿਵੇਂ ਰਿਸਪੋਂਡ ਕਰਦੀ ਹੈ।
ਤੇ ਸਰ, ਸਾਰੇ ਪੇਸ਼ੈਂਟ ਨੂੰ ਕਿੱਥੇ ਕਿੱਥੇ ਤੇ ਰੈਫਰ ਕਿੱਥੇ ਕਿੱਥੇ ਸਾਰੇ?
ਹਾਂਜੀ,
ਸਾਰੇ ਟੋਟਲ ਜਿਹੜੇ ਕਿੱਥੇ ਰੈਫਰ ਕਿੱਥੇ ਕਿੱਥੇ ਹੈ?
ਇਹ ਐਕਚੁਅਲੀ ਅਸੀਂ ਰਜਿੰਦਰਾ ਹੋਸਪਿਟਲ ਪਟਿਆਲਾ ਰੈਫਰ ਕੀਤੇ ਸੀਗੇ, ਬਟ ਉਹਨਾਂ ਦੇ ਫੈਕਟਰੀ ਓਨਰ ਨੇ ਰਿਕੁਐਸਟ ਕੀਤੀ ਸਾਨੂੰ ਕਿ ਉਹ DMC ਲੈ ਕੇ ਜਾਣਾ ਚਾਹੁੰਦੇ ਆ, ਤਾਂ ਉਹਨਾਂ ਦੀ ਰਿਕੁਐਸਟ 'ਤੇ ਅਸੀਂ ਫਿਰ DMC ਭੇਜੇ ਆ। 108 ਐਂਬੂਲੈਂਸ ਦੇ ਵਿੱਚ ਹੀ ਗਏ ਨੇ ਸਾਰੇ, ਠੀਕ ਹੈ, ਅਤੇ ਠੀਕ ਠਾਕ ਨੇ ਫਿਲਹਾਲ, ਆਪਣੇ ਕੋਲੋਂ ਤਾਂ ਠੀਕ ਗਏ ਨੇ। ਦੇਖਦੇ ਹਾਂ ਅੱਗੇ। ਇੰਸੀਡੈਂਸ ਤਾਂ ਬੜਾ ਭਿਆਨਕ ਸੀਗਾ ਹੋਇਆ।
Thank you.
ਹਾਂਜੀ।